ਆ ਬਰਫ਼ ਦੇ ਥੱਲੇ ਕਣਕ ਬੀਜੀ ਹੋਈ ਆ। ਪਹਿਲਾਂ ਕਣਕ ਬੀਜਤੀ ਸੀ, ਵਾਹ ਕੇ ਸਾਰਾ ਕੁਝ ਉਵੇਂ ਬੀਬੂ ਵਿੱਚ ਪਾਤਾ ਸੀ ਤੇ ਉੱਤੋਂ ਦੀ ਪੈ ਗਈ ਬਰਫ਼। ਆਹ ਦੇਖੋ, ਸਾਰੀ ਬਰਫ਼ ਦੀ ਪਰਤ ਜੰਮੀ ਪਈ ਆ ਤੇ ਕੋਈ ਕਰੰਡ ਨਹੀਂ ਹੋਣੀ, ਬਰਫ਼ ਪਿਘਲ ਜਾਣੀ ਆ ਤੇ ਕਣਕ ਨਿਕਲ ਆਉਣੀ ਆ। ਜੋ ਦੇ ਵਿੱਚ ਪਾਉਣਾ ਸੀਗਾ ਦਾਣਾ ਦੂਣਾ ਜੋ ਸਾਰਾ ਕੁਝ ਪਾ ਹਟਿਆ ਇਹਦੇ ਵਿੱਚ। ਇਹ ਹਿਸਾਬ ਕਿਤਾਬ ਆ ਕੈਨੇਡਾ ਦੇ ਵਿੱਚ ਖੇਤੀ ਦਾ। ਜਿੱਥੇ ਕਿਤੇ ਸਰੋਂ ਬੀਜਣੀ ਸੀ ਉੱਥੇ ਸਰੋਂ ਬੀਜਤੀ ਤੇ ਜਿੱਥੇ ਕਣਕ ਬੀਜਣੀ ਸੀ ਉੱਥੇ ਆ ਕਣਕ ਬੀਜਤੀ। ਲੈ ਆ ਕਹਿ ਲੱਗ ਸਕਦੇ ਆ ਕਿ ਕਿੰਨੀ ਕਿੰਨੀ ਬਰਫ਼ ਚੜੀ ਹੋਈ ਆ। ਟੈਂਪਰੇਚਰ ਵੀ ਮਾਈਨਸ ਕਹਿ ਲਓ ਕਿ ਬੱਤੀ ਬੁੱਤੀ ਹੋ ਜਾਂਦਾ ਵਾ, ਮੈਂ ਦੇਖ ਚੁੱਕਿਆ ਜਿਹੜਾ ਹੋਇਆ। ਤੇ ਹੁਣ ਪੂਰੀ ਬਰਫ਼ ਦੇ ਵਿੱਚ ਆ ਤੇ ਐਂ ਉੱਠ ਗਿਆ ਜਿਵੇਂ ਆਹ ਅੱਗ ਉੱਗ ਵੀ ਨਹੀਂ ਲਾਉਂਦੇ ਇਹ, ਜਿਵੇਂ ਆਹ ਜਿਹੜੇ ਖੜੇ ਨਾ ਬੂਝੇ ਤੁਹਾਨੂੰ ਦੱਸ ਜਾਣਗੇ ਤੇ ਇਹ ਉਵੇਂ ਹੀ ਖੜੇ ਆ, ਮਤਲਬ ਅੱਗ ਉੱਗ ਵੀ ਨਹੀਂ ਕੋਈ ਲਾਉਂਦੇ। ਇਹ ਹਿਸਾਬ ਕਿਤਾਬ ਆ ਇਹਨਾਂ ਦਾ। ਤੇ ਐਂ ਕਹਿ ਸਕਦੇ ਆ ਕਿ ਇਹਨਾਂ ਦਾ ਇਹਨਾਂ ਦੇ ਚਾਰ ਪੰਜ ਕਿੱਲੇ ਤੇ ਆਪਣਾ ਇੱਕ ਕਿੱਲਾ ਝਾੜ ਬਰਾਬਰ, ਮਤਲਬ ਫਿਰ ਕਿਉਂਕਿ ਇਹ ਰੇਹਾਂ ਸਪਰੇਹਾਂ ਨਹੀਂ ਪਾਉਂਦੇ ਕਰਕੇ ਤਾਂ ਝਾੜ ਉਸ ਹਿਸਾਬ ਕਿਤਾਬ ਦੇ ਨਾਲ ਹੀ ਆ। ਸਨਸੈਟ ਹੋ ਰਿਹਾ ਵੀ ਕਿੰਨਾ ਸੋਹਣਾ ਨਜ਼ਾਰਾ। ਤੇ ਆ ਭਾਈ ਕਣਕ ਬੀਜੀ ਹੋਈ ਆ ਇਹਨਾਂ ਦੀ ਲੈ ਥੱਲੇ, ਤੇ ਆਪੇ ਬਰਫ਼ ਪਿਘਲੂ ਤੇ ਆਪੇ ਨੇ ਹੋ ਪੈਣਾ। ਧੰਨਵਾਦ, ਮਿਹਰਬਾਨੀ।